ਆ ਲੋ ਜੀ, ਗਲੀ ਦੇ ਵਿੱਚ ਤਮਾਸ਼ਾ ਲੱਗਿਆ ਹੀ ਰਹਿੰਦਾ ਸਾਡੇ। ਆਹ ਕਹਿੰਦੇ ਕੁੜੀ ਭਜਾ ਕੇ ਲੈ ਆ ਭਈਆ।
ਇਹ ਕੁੜੀਏ
ਓ ਮਾਈ ਗੋਡ, ਇੱਧਰ ਦੇਖੋ। ਓਏ ਕਰੀ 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 ਇਹ। ਓ ਮਾਈ ਗੋਡ, ਚੀਜ਼ ਸਾਰਾ ਮੈਲਟ ਹੋ ਚੁੱਕੀ ਹੈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ, ਤੇ ਅੱਜ ਸ਼ੁਰੂਆਤ ਵਾਕਈ ਨਵੀਂ ਕਰਨ ਲੱਗੇ ਆ ਵੀ ਅਸੀਂ ਚੱਲੇ ਆ ਅੱਜ ਗੱਡੀ ਦਾ ਥੋੜਾ ਜਿਹਾ ਕੰਮ ਕਰਵਾਉਣ, ਤੇ ਉਸ ਤੋਂ ਬਾਅਦ ਅਸੀਂ ਪਲਾਨ ਬਣਾਇਆ ਵੀ ਕਿਤੇ ਜਾਵਾਂਗੇ ਘੁੰਮਣ ਫਿਰਨ। ਤੇ ਮਤਲਬ ਪਲਾਨ ਬਣਾਇਆ, ਪੱਕਾ ਨਹੀਂ ਹੈਗਾ ਸਾਡਾ, ਪੱਕਾ ਕੁਛ ਨਹੀਂ ਹੁੰਦਾ। ਮਤਲਬ ਜਦੋਂ ਦਿਲ ਕਰੇ, ਜਦੋਂ ਦਿਲ ਕਰੇ, ਮੂੰਹ ਚੁੱਕ ਕੇ ਤੁਰ ਪੈਣਾ ਆਪਾਂ, ਠੀਕ ਹੈ। ਤੇ ਇੱਕ ਖੁਸ਼ਖਬਰੀ ਹੋਰ ਹੈ ਆਉਣ ਵਾਲੀ ਹੈ ਵੀ ਆਪਾਂ ਮਾਈਕ ਮੰਗਾ ਲਿਆ, ਤੇ ਇਸ ਵਾਰ ਜਿਹੜਾ ਮਾਈਕ ਮੰਗਾਇਆ ਨਾ, ਉਹ ਡਬਲ ਮਾਈਕ ਮੰਗਾਇਆ। ਮਤਲਬ ਇੱਕ ਮੈਂ ਲਾ ਸਕਦਾ, ਇੱਕ ਮੰਨੀ ਲਾ ਸਕਦਾ ਜਾਂ ਮਨਪ੍ਰੀਤ ਲਾ ਸਕਦੀ ਹੈ। ਰੋਟੀ ਰੂਟੀ ਛਕ ਰਹੇ ਨੇ ਮੰਮੀ ਹੁਣੀ, ਇਹ ਲੱਸੀ ਬਣੀ ਹੋਈ ਹੈ ਤੇ ਦਹੀਂ ਹੈ ਨਾਲ, ਤੇ ਮਨਪ੍ਰੀਤ ਕੌਰ ਜੀ ਛਕ ਰਹੇ ਨੇ।
ਖਾ ਲਈ ਮੈंने। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ ਹੋ?
ਹਾਂ, ਵਧੀਆ ਵਧੀਆ।
ਚਲੋ ਵਧੀਆ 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 ਕਾਲੀ, ਵਧੀਆ ਵਧੀਆ, ਬਾਲੀ ਕਾਲੀ ਪੀਲਾ ਪੀਲਾ।
ਤੁਸੀਂ ਦੱਸੋ?
ਮੈਂ ਕਿਹੜਾ ਰੋਕ ਰਿਹਾ ਤੈਨੂੰ, ਮੈਂ ਕਿਹੜਾ ਰੋਕ ਰਿਹਾ।
ਲੈ।
ਸਾਰੀ ਲੱਸੀ ਪੀ ਗਈ।
ਮੰਮੀ ਦੀ ਸਾਰੀ ਲੱਸੀ ਪੀ।
ਆਪਣੀ ਬਣਾਈ ਨਹੀਂ, ਮੈਂ ਕਿਹਾ ਦਹੀਂ ਲੈ ਲੈ, ਮੈਂ ਦਹੀਂ ਨਹੀਂ ਖਾਣੀ।
ਫਿਰ ਪਤਾ ਕੀ, ਸਾਰੇ ਰਿਸ਼ਤੇਦਾਰ ਕਹਿੰਦੇ ਮੋਟੀ ਹੋ ਗਈ ਮਨਪ੍ਰੀਤ। ਅਸੀਂ ਕਹਿੰਦੇ ਨਹੀਂ ਨਹੀਂ, ਉਹ ਬਿਮਾਰ। ਇਹ ਨਹੀਂ ਪਤਾ ਵੀ ਆ ਦੇਖ ਲਓ।
ਕੱਲ ਮੰਮੀ ਬੋਲਦੇ ਪਏ ਸੀ, ਮੈਂ ਜਦੋਂ ਆਨੀ ਆ ਨਾ ਤੇ ਮੇਰੇ ਵਾਸਤੇ ਸਬਜ਼ੀ ਨਹੀਂ ਸੀ ਬਚੀ, ਮੈਂ ਆਪਣੀ ਸਬਜ਼ੀ ਕੱਢ ਕੇ ਕੌਲੀ ਦੇ ਵਿੱਚ।
ਆਹੋ, ਇਹਨੇ ਸਬਜ਼ੀ ਨਾ ਲੁਕੋ ਕੇ ਨਾ ਫਰਿੱਜ ਦੇ ਕੋਰਨਰ ਦੇ ਵਿੱਚ ਥੱਲੇ ਲੁਕੋ ਗਈ। ਅਸੀਂ ਸਬਜ਼ੀ ਲੱਭਦੇ ਫਿਰ ਸਬਜ਼ੀ ਕਿਤੇ, ਸਬਜ਼ੀ ਕਿਤੇ ਹੈ, ਇੰਨੀ ਚਲਾਕ।
ਮੈਂ ਆ ਕੇ ਮਜ਼ੇ ਨਾਲ ਖਾਧੀ ਰੋਟੀ।
ਦੇਖਿਆ ਮੇਰੀ ਸਾਰੀ ਲੱਸੀ ਪੀ ਗਈ।
ਲੱਸੀ ਪੀ ਗਈ ਮੰਮੀ ਦੀ ਸਾਰੀ। ਆ
ਬਣਾ ਕੇ ਦੇ, ਇਹ ਚ ਨਾ ਪਾ।
ਰਗੜ ਦੇਣੀ ਹੈ ਨਾ ਤੁਹਾਨੂੰ।
ਬਣਾ ਦੇ, ਬਣਾ ਦੇ, ਬਣਾ ਦੇ। ਤੇ ਇਧਰ ਮੰਨਿਆ, ਤੂੰ ਕਿੱਧਰ ਲੁਕੀ ਹੋਈ ਹੈ? ਤੇ ਸਾਡਾ ਚੂਹਾ ਦੇਖ ਲਓ, ਆ ਰੋਟੀ ਪਈ ਹੈ, ਮੈਨੂੰ ਕਹਿੰਦੀ ਰੋਟੀ ਚੋਂ ਸਾਨੂੰ ਕਹਿ ਰਹੀ ਬਦਬੂ ਆ ਰਹੀ, ਮੈਂ ਨਹੀਂ ਖਾਣੀ। ਆ ਦੇਖੋ ਕਾਕੇ ਯਾਰ, ਬਹੁਤ ਸਵਾਦ ਰੋਟੀ ਹੈ, ਦੇਸੀ ਘਿਓ ਲੱਗਾ ਨਾ ਤਾਂ ਕਰਕੇ ਲੱਗੀ ਹੋਈ ਹੈ। ਕਰਨੇ ਯਾਰ ਡਰਾਮੇ। ਦੇਸੀ ਘਿਓ ਇਹਨੂੰ ਪਸੰਦ ਨਹੀਂ, ਨਾ ਇਹਦੀ ਮੰਮੀ ਨੂੰ ਪਸੰਦ ਹੈ, ਨਾ ਇਹਨੂੰ ਪਸੰਦ ਹੈ। ਇਹਨੂੰ ਬਦਬੂ ਆਉਂਦੀ ਹੈ ਦੇਸੀ ਘਿਓ। ਲੋਕੀ ਦੇਸੀ ਘਿਓ ਨੂੰ ਤਰਸਦੇ ਆ, ਇਹਨੂੰ ਬਦਬੂ ਆਉਂਦੀ ਹੈ ਸਾਡੇ ਕਾਕੇ ਨੂੰ। ਠੀਕ ਹੈ ਜੀ, ਹੁਣ ਚੱਲਦੇ ਆ ਫਟਾਫਟ। ਹਾਂਜੀ, ਤੇ ਹੁਣ ਨਿਕਲ ਰਹੇ ਆ ਘਰ ਤੋਂ, ਤੇ ਇਹਦੇ ਕੰਮ ਹੈਗੇ ਦੋ ਚਾਰ, ਬਾਕੀ ਦੇਖਦੇ ਆ ਉੱਥੇ ਜਾ ਕੇ ਕੀ ਬਣਦਾ ਹੈ ਨਾ। ਜਿੱਦਾਂ ਦਿਲ ਕੀਤਾ, ਜਿੱਦਾਂ ਮੂਡ ਕੀਤਾ ਤੇ ਜਿੱਦਾਂ ਸਾਨੂੰ ਜੇਬ ਨੇ ਇਜਾਜ਼ਤ ਦਿੱਤੀ ਇਜਾਜ਼ਤ ਦਿੱਤੀ ਤੇ ਉਸ ਹਿਸਾਬ ਨਾਲ ਆਪਾਂ ਫਿਰ ਇਹਦਾ ਕੰਮ ਕਰਾ ਦਾਂਗੇ। ਤੇ ਹੁਣ ਇਹਦੀ ਇੱਕ ਗੱਲ ਖੁਸ਼ਖਬਰੀ ਹੋ ਰਿਹਾ ਵੀ ਇਹਦਾ ਏਸੀ ਆਪਾਂ ਠੀਕ ਕਰਾ ਲਿਆ, ਤੇ ਕਾਫੀ ਜ਼ਿਆਦਾ ਪੈਸੇ ਲੱਗ ਗਏ ਏਸੀ ਤੇ, ਤੇ ਸਰਵਿਸ ਕਰਵਾਈ ਹੈ, ਫੁੱਲ ਸਰਵਿਸ ਕਰਵਾਈ ਹੈ ਇਹਦੀ ਐਤਕੀ, ਤਗੜੀ ਵਾਲੀ ਸਰਵਿਸ ਕਰਾਈ ਹੈ, ਤੇ ਪੈਸੇ ਤਾਂ ਲੱਗ ਗਏ ਆ, ਪਰ ਗੱਡੀ ਦੀ ਗੱਲਬਾਤ ਬਣ ਗਈ ਹੈ।
ਹਾਂ,
ਤੇ ਬਾਕੀ ਹੁਣ ਛੋਟਾ ਮੋਟਾ ਕੰਮ ਰਹਿ ਗਿਆ, ਉਹ ਆਪਾਂ ਕਰਾ ਦਿੰਨੇ ਆ ਅੱਜ। ਠੀਕ ਹੈ ਜੀ, ਹਾਂ ਹੁਣ ਕਰਾਉਣਾ ਹੀ ਪੈਣਾ ਬਸ, ਗਰਮੀਆਂ ਆ ਗਈਆਂ ਨਾ, ਹਾਂ ਚਲਦੀ ਰਹੇ, ਮੇਨਟੇਨੈਂਸ ਇਹਦੀ ਬਹੁਤ ਜ਼ਰੂਰੀ।
ਕਰਵਾਉਣਾ ਹੀ ਪੈਣਾ ਹੁਣ ਤਾਂ। ਗੱਡੀ ਚਲਦੀ ਰਹੇ, ਵਧੀਆ ਰਹੇ, ਠੀਕ ਰਹਿੰਦਾ। ਨਹੀਂ ਤਾਂ ਜ਼ਿਆਦਾ ਪੈਸੇ ਲੱਗਦੇ ਬਾਅਦ ਵਿੱਚ।
ਸਹੀ ਗੱਲ ਹੈ, ਪਹਿਲਾਂ ਮਾੜਾ ਮਾੜਾ ਛੋਟੇ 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 ਕੰਮ ਕਰਾਉਂਦਾ ਰਹੇ ਬੰਦਾ, ਨਹੀਂ ਫਿਰ ਇੰਨਾ ਉਹ ਨਹੀਂ ਲੱਗਦਾ, ਭਾਰ ਨਹੀਂ ਲੱਗਦਾ।
ਹੋਰ
ਗੱਡੀ ਨੂੰ ਮੇਨਟੇਨ ਰੱਖਣਾ, ਗੱਡੀ ਪੈਸੇ ਮੰਗਦੀ ਹੈ ਨਾ।
ਪੈਸੇ ਮੰਗਦੀ ਕਿੱਥੋਂ।
ਬਿਲਕੁਲ ਸਹੀ ਗੱਲ ਹੈ। ਤੇ ਆਹ ਦੇਖੋ ਜੀ ਭਾਰਤ ਨਗਰ ਚੌਂਕ ਆ, ਬ੍ਰਿਜ ਐਨ ਬਣਿਆ ਹੋਇਆ। ਪਹਿਲਾਂ ਵੀ ਸੱਚ ਮੈਂ ਵੀਡੀਓ ਬਣਾਈ ਸੀ ਹਨਾ, ਤੇ ਉੱਪਰੋਂ ਦੀ ਬਣਾਈ ਸੀ, ਪਰ ਆਹ ਥੱਲੇੋਂ ਦੇਖੋ, ਆਹ ਦੇਖੋ ਕਿੰਨਾ ਕਟਿੰਗ ਕੀਤੀ ਹੋਈ, ਕ੍ਰੋਸ ਕੀਤਾ ਹੋਇਆ, ਘੈਂਟ ਹੈ ਨਾ।
ਹੂੰ ਸਮਝ ਗਿਆ।
ਹਾਂਜੀ, ਤੇ ਆਹ ਦੇਖੋ ਕਾਰ ਮਾਰਕੀਟ, ਇੱਥੇ ਆਏ ਸੀਗੇ ਤੇ ਹੁਣ ਆ ਗੱਡੀ ਦਾ ਕੰਮ ਕਰਵਾ ਰਹੇ ਆ। ਗੱਡੀ ਦਾ ਕੰਮ ਜ਼ਿਆਦਾ ਵਧਿਆ ਪਿਆ, ਪਰ ਫਿਲਹਾਲ ਹੁਣ ਥੋੜਾ ਬਹੁਤਾ ਕਰਵਾਵਾਂਗੇ। ਕੀ ਟੁੱਟਿਆ ਪਿਆ ਦਾ ਮੰਨੀ?
ਹੂੰ ਰੇਡੀਏਟਰ ਦਾ ਜਿੱਥੇ ਮਤਲਬ ਸੈੱਟ ਪੈਂਦਾ ਰੇਡੀਏਟਰ, ਉੱਥੇ ਉਹ ਜਗ੍ਹਾ ਟੁੱਟੀ ਹੋਈ ਹੈਗੀ।
ਰੇਡੀਏਟਰ ਦਾ? ਅੱਛਾ, ਹੂੰ, ਕੰਮ ਜ਼ਿਆਦਾ ਖਰਾਬ ਆ, ਵੱਜੀ ਵੱਜੀ ਆ ਗੱਡੀ ਤਾਂ ਕਰਕੇ।
ਹਾਂ,
ਟਾਈਲੈਂਡਰ ਆ, ਉਹਨੇ ਸਾਰਾ ਕੰਮ ਖਰਾਬ ਕੀਤਾ ਵਾ। ਉਹ ਕਹਿੰਦਾ ਵੀ ਜੇ ਹੁਣ ਵੱਜੀ ਨਾ ਕਿਤੇ ਤਾਂ ਸਾਰਾ ਖਿੰਡ ਜਾਣਾ, ਤੇ ਇਹ ਕਰਵਾਉਣਾ ਪੈਣਾ। ਦੇਖਦੇ ਆ ਅਗਲੇ ਮਹੀਨੇ। ਕਿੰਨੇ ਦਾ ਕਹਿ ਰਹੇ ਸੀਗਾ?
ਕਰਵਾਉਣਾ ਪੈਣਾ।
ਚਾਰ ਪੰਜ ਹਜ਼ਾਰ ਰੁਪਏ।
ਚਾਰ ਹਜ਼ਾਰ ਪੰਤਾਲੀ ਸੌ ਦਾ।
ਹਾਂ ਚੱਲ ਦੇਖਦੇ ਆ, ਕੋਈ ਨਹੀਂ।
ਖੁਲਵਾ ਕੇ ਸਾਰਾ ਹੀ ਹੋਣਾ ਉਹ।
ਹੂੰ
ਮੈਂ ਪੁੱਛਿਆ ਇਹ ਨਾ, ਸਰਵਿਸ ਕਰਾਈ ਆ ਮਕੈਨਿਕ ਕੋਲੋਂ, ਮੈਂ ਕਿਹਾ ਇਹ ਵੀ ਕਿੱਦਾਂ? ਕਹਿੰਦਾ ਇਹਦਾ ਪੂਰਾ ਹੀ ਪੈਣਾ ਹੁਣ। ਮੈਂ ਪੁੱਛਿਆ ਸੀਗਾ ਉਹਨੂੰ ਇਹ ਹੁਣ।
ਹਾਂਜੀ, ਤੇ ਹੁਣ ਆਪਾਂ ਇੱਕ ਲਾਈਟ ਪਵਾਤੀ ਹੈ ਤੇ ਫੈਂਡਰ ਲਾਈਨ ਟੁੱਟੀ ਹੋਈ ਸੀ ਉਹ ਪਵਾਈ ਹੈ, ਤੇ ਪਿੱਛੇ ਉਹ ਜਿਹੜੀ ਨੰਬਰ ਪਲੇਟ ਟੁੱਟੀ ਹੋਈ ਸੀ ਉਹਦਾ ਉਹਦਾ ਨਟ ਜਿਹਾ ਕਸਾਇਆ।
ਇੰਡੀਕੇਟਰ ਸਹੀ ਕਰਵਾਇਆ।
ਬਸ। ਇੰਡੀਕੇਟਰ ਸਹੀ ਕਰਾਇਆ?
ਹੂੰ
ਇੰਡੀਕੇਟਰ ਚਾਰ ਕੰਮ ਕਰਾਏ ਆ, ਜਿਹਦੇ ਚੋਂ ਇੱਕ ਤਾਂ ਨਵੀਂ ਫੈਂਡਰ ਲਾਈਨ ਲਈ ਹੈ ਤੇ ਇੱਕ ਬੱਲਬ ਲਿਆ ਵਾਲਾ ਆ ਜਿਹੜਾ ਉੱਪਰ ਵਾਲਾ ਲਾਈਟ ਵਾਲਾ।
ਲਾਈਟ ਵਾਲਾ
ਤੇ ਕਿੰਨੇ ਪੈਸੇ ਲੈ ਲਏ? ਨੌ ਸੌ ਦਸ ਰੁਪਏ, ਨੌ ਸੌ ਸੱਠ ਰੁਪਏ।
ਨੌ ਸੌ ਸੱਠ, ਨੌ ਸੌ ਸੱਠ।
ਤੇ ਦੇਖ ਲਓ ਵੀ ਇੰਨਾ ਜ਼ਿਆਦਾ ਮਹਿੰਗਾ ਹੈ। ਮੈਂ ਨਾ ਛੋਟੇ ਛੋਟੇ ਪਾਰਟ ਆ ਨਾ, ਉਹ ਵੀ ਇੰਨੇ ਮਹਿੰਗੇ ਆ ਗੱਡੀਆਂ ਦੇ।
ਨਾਲੇ ਹੋਲਸੇਲ ਮਾਰਕੀਟ ਹੈ।
ਨਾਲੇ ਹੋਲਸੇਲ ਮਾਰਕੀਟ ਹੈ, ਜੇ ਆਪਾਂ ਉੱਦਾਂ ਕੰਪਨੀ ਤੋਂ ਲਈਏ ਜਾਂ ਕਿਤੇ ਹੋਰ ਦੁਕਾਨਾਂ ਤੋਂ ਲਈਏ, ਉਹਨਾਂ ਦਾ ਛਿੱਲ ਲਾ ਦੇਣ। ਸਹੀ ਗੱਲ ਹੈ ਯਾਰ, ਬਹੁਤ ਮਹਿੰਗਾ।
ਨਹੀਂ ਰੀਅਲ ਹੈਗੀ ਹੈ।
ਗੱਡੀਆਂ ਰੱਖਣੀ ਸੌਖੀ ਹੈ, ਗੱਡੀ ਖਰੀਦਣੀ ਸੌਖੀ ਹੈ, ਪਰ ਮੇਨਟੇਨ ਕਰਨੀ ਬੜੀ ਔਖੀ ਹੈ। ਉਹਦੇ ਖਰਚੇ ਬਹੁਤ ਔਖੇ ਆ, ਕਿਉਂਕਿ ਪਤਾ ਨਹੀਂ ਹੁੰਦਾ ਕਿਹੜਾ ਖਰਚਾ ਕਿੰਨੇ ਦਾ ਆ ਜਾਣਾ ਕਿ ਨਹੀਂ।
ਬਹੁਤ ਖਰਚੇ ਆ। ਉਹ ਇਹ ਆਪਾਂ ਰੇਡੀਏਟਰ ਦਾ ਵੀ ਕੰਮ ਕਰਵਾਉਣਾ ਪੈਣਾ ਹੁਣ।
ਅਰੇ ਰੇਡੀਏਟਰ ਦਾ ਕੰਮ ਉਹ ਕਹਿੰਦਾ ਜੇ ਤਾਂ ਤੁਸੀਂ ਸਹੀ ਕਰਾ ਲਿਆ ਚਾਰ ਹਜ਼ਾਰ ਪੰਤਾਲੀ ਸੌ ਰੁਪਇਆ ਲੱਗਣਾ ਤੁਹਾਡਾ, ਤੇ ਜੇ ਉਹ ਸਾਰਾ ਟੁੱਟ ਗਿਆ ਤੇ ਸਿੱਧਾ ਪੱਚੀ ਛੱਬੀ ਹਜ਼ਾਰ ਤੀਹ ਹਜ਼ਾਰ ਦਾ ਖਰਚਾ ਹੈ। ਤੇ ਹੁਣ ਆਪਾਂ ਨੂੰ ਉਹ ਪਵਾਉਣਾ ਆਪਾਂ, ਹਾਂ ਉਹ ਕਰਵਾਉਣਾ ਹੁਣ।
ਹੁਣ ਅਗਲੇ ਮਹੀਨੇ ਕਰਵਾਉਣਾ ਪੈਣਾ।
ਤੇ ਹੁਣ ਗੱਡੀ ਵਾਸ਼ ਕਰਵਾਉਣੀ ਹੈ ਤੇ ਉੱਥੇ ਜਾਂਦੇ ਆ, ਪਹਿਲਾਂ ਸਿੱਧਾ ਉੱਥੇ ਜਾਵਾਂਗੇ ਹਨਾ, ਤੇ ਉਹ ਪੂਰਾ ਧੋਏਗਾ ਥੱਲੇ, ਉਹ ਡੀਜ਼ਲ ਡੂਜ਼ਲ ਮਾਰ ਕੇ ਚੱਕ ਕੇ ਨਾ ਗੱਡੀ ਨੂੰ ਫੇਰ ਧੋਣਗੇ ਉਹ, ਤੇ ਉਹ ਆਪਾਂ ਧਵਾਵਾਂਗੇ ਚੰਗੀ ਤਰ੍ਹਾਂ ਸੈਟਿੰਗ ਜੀ ਕਰਾ ਕੇ, ਤੇ ਫੇਰ ਆਪਾਂ ਗੱਡੀ ਖੜੀ ਕਰਨੀ ਹੈ।
ਠੀਕ ਹੈ ਨਾ। ਹਾਂ, ਉੱਥੇ ਜਾਵਾਂਗੇ।
ਹਾਂਜੀ, ਹੁਣ ਇੱਥੇ ਆਏ ਸੀਗੇ ਵਾਸ਼ ਕਰਾਉਣ ਵਾਸਤੇ ਗੱਡੀ, ਤੇ ਇੱਧਰ ਵਾਲੇ ਲਾਈਨਾਂ 'ਚ ਲੱਗੀ ਹੈ, ਇਨੋਵਾ ਲੱਗੀ ਹੋਈ ਹੈ, ਇੱਕ ਉਹ ਪਰੇ ਗੱਡੀ ਲੱਗੀ ਹੋਈ ਹੈ। ਫੇਰ ਸਾਡੀ ਵਾਰੀ ਆਣੀ ਆ ਉਹਨੇ ਨੂੰ, ਫਿਰ ਅਸੀਂ ਕਿਹਾ ਚੱਲ ਘਰੇ ਚੱਲ ਜਾਂਦੇ ਆ ਹਨਾ, ਤੇ ਆ ਕੇ ਘੰਟੇ ਕੁ ਤੱਕ ਫੇਰ ਲੈ ਜਾਂਗੇ ਗੱਡੀ, ਟਾਈਮ ਲੱਗ ਜਾਣਾ।
ਆ ਲੋ ਜੀ, ਗਲੀ ਦੇ ਵਿੱਚ ਤਮਾਸ਼ਾ ਲੱਗਿਆ ਹੀ ਰਹਿੰਦਾ ਸਾਡੇ। ਆਹ ਕਹਿੰਦੇ ਕੁੜੀ ਭਜਾ ਕੇ ਲਿਆਇਆ ਭਈਆ।
ਇਹ ਕੁੜੀਏ, ਤੂੰ ਥ- ਅੱਗ ਦੇ ਵਿੱਚ ਕਿਉਂ ਭਰਨ ਡਈ?
ਆ ਲੈ,
ਤੂੰ ਇਹ ਲੈਣ ਗਿਆ ਥੱਲੇ। ਇੱਧਰ ਵੇ, ਇੱਧਰ ਵੇ ਤਮਾਸ਼ਾ। ਏ ਆ ਜਾ ਇੱਧਰ ਤੂੰ।
ਆਇਓ ਤੁਸੀਂ ਉੱਪਰ ਆਇਓ, ਉਹ ਆਇਓ ਤੁਸੀਂ।
ਚੁੱਪ ਕਰ ਤੂੰ, ਆ ਜਾ ਇੱਧਰ।
ਕਹਿੰਦਾ ਹੁਣ ਕਿੱਥੇ, ਹੁਣ ਕਿੱਥੇ ਪਿਆ ਪੰਗਾ, ਹੁਣ ਕਿੱਥੇ ਗੰਦ ਪਿਆ ਵਾ? ਆ ਭਜਾ ਕੇ ਲਿਆ। ਦੇਖ ਲਓ ਕਿੰਨਾ ਗੰਦ ਪਿਆ ਹੋਇਆ ਸਾਡੇ ਮਹੱਲੇ 'ਚ, ਗਲੀ ਦੇ ਵਿੱਚ। ਹਾਂਜੀ, ਤੇ ਅੱਜ ਅਸੀਂ ਫੇਰ ਕਿਚਨ 'ਚ ਆਏ ਹਾਂ ਥੋੜੇ ਟਾਈਮ ਲਈ, ਜ਼ਿਆਦਾ ਟਾਈਮ ਲਈ ਨਹੀਂ। ਅੱਜ ਤਾਂ ਅਸੀਂ ਆ ਪਰਸਨਲੀ ਬਣਾ ਰਹੇ, ਪਰ ਦਿਖਾ ਪਤਾ ਨਹੀਂ ਕਿਉਂ ਰਹੇ ਅੱਜ, ਤਾਂ ਕਰਕੇ ਮੈਂ ਸੋਚਿਆ ਮੈਂ ਦਿਖਾ ਦੇਵਾਂ ਥੋੜਾ ਜਿਹਾ। ਓ ਮਾਈ ਗੋਡ, ਆ ਤਾਂ ਇਹ ਉਧਰ ਦੇਖੋ, ਇਹ ਆ ਦੇਖੋ, ਭੂਤ ਪਿੱਛੇ ਰਹਿ, ਭੂਤ ਪਿੱਛੇ ਰਹਿ, ਭੂਤ ਪਿੱਛੇ ਰਹਿ, ਭੂਤ ਭੂਤ। ਦੇਖੋ ਪਾਈ ਕੀ ਫਿਰਦੀ, ਦੇਖੋ ਬਾਬੂ, ਲਹਿੰਗੇ ਦਾ ਇਹ, ਲਹਿੰਗੇ ਦਾ ਤੇਰੇ ਦਾ। ਉਤਾਰ ਦੇ ਇਹਨੂੰ ਸੋਹਣਿਆ, ਦੂਜੀ ਪਾ, ਟੀ-ਸ਼ਰਟ ਪਾ, ਚੱਲ ਯਾਰ। ਤੇ ਇਹਦੇ ਚ ਆਪਾਂ ਅੱਜ ਪਾਣੀ ਹੈ ਮਨਪ੍ਰੀਤ ਡਾਈਜ਼ਡ, ਥੋੜੀ ਜਿਹੀ ਪਾਵਾਂਗੇ, ਦੇਖਾਂਗੇ ਕਿੱਦਾਂ ਦਾ ਟੇਸਟ ਆਉਂਦਾ, ਠੀਕ ਹੈ ਨਾ?
ਚੀਜ਼
ਕਲਰ ਬਹੁਤ ਸੋਹਣਾ ਆ ਰਿਹਾ ਯਾਰ।
ਵਧੀਆ ਬਣਦੀ ਐ, ਤਾਂ ਨਹੀਂ ਵਧੀਆ ਬਣਨਾ ਉਹ।
ਕੋਈ ਗੱਲ ਨਹੀਂ ਯਾਰ, ਆ ਤਾਂ ਸਹੀ, ਤੂੰ ਥੋੜਾ ਜਿਹਾ ਦੇਖੀ, ਵਧੀਆ ਲੱਗੇਗਾ ਬਾਅਦ ਚ ਪਾਈ, ਪਰ ਹੱਲੇ ਨਾ।
ਅਜੇ ਥੋੜੀ ਮੈਨੂੰ ਤਾਂ ਪਤਾ ਹੈ, ਇਹਨਾਂ ਦਾ ਪਤਾ ਹੀ ਹੈ ਮੈਨੂੰ।
ਹਾਂ ਹਾਂ, ਓ ਮਾਈ ਗੋਡ, ਓ ਮਾਈ ਗੋਡ, ਇੱਧਰ ਦੇਖੋ, ਓਏ ਕਰੀ ਕਰੀ ਕਰੀ, ਇਹ ਦੁਬਾਰਾ ਕਰੀ, ਦੁਬਾਰਾ ਕਰੀ, ਦੁਬਾਰਾ ਕਰੀ। ਤੇਰੀ ਬੜਾ ਗੰਦਾ ਬੱਚਾ ਯਾਰ ਇਹ ਸਾਡਾ। ਓਏ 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 ਹੋਏ ਬਾਬੂ, ਕਿੱਥੋਂ ਦੇਖਦਾ ਯਾਰ ਤੂੰ?
ਦੇਖਣਾ ਜਾਈ।
ਆਏ ਉਹ ਤੇਰੀ ਰੈਂਪ ਵਾਕ। ਮਨਪ੍ਰੀਤ ਕਿੱਥੋਂ ਸਿੱਖ ਰਹੀ ਐ ਇੰਨਾ ਕੁਛ?
ਮੈਨੂੰ ਤੇ ਆਪ ਨਹੀਂ ਪਤਾ।
ਹੈਂ ਉਹ ਕਾਕੇ, ਕਿੱਥੋਂ ਸਿੱਖਿਆ ਤੂੰ ਓਏ ਇੰਨਾ ਕੁਛ?
ਜੋ ਇਹਨੂੰ ਕਰਨਾ ਚਾਹੀਦਾ ਮੈਂ ਕਰਨੀ ਪਈ ਆ ਪੜ੍ਹਾਈਆਂ, ਅਗਲੀ ਆਪਣਾ ਆਰਾਮ ਨਾਲ ਕਰੀ ਮੈਂ ਜਾਂਦੀ ਆ।
ਆਹੋ ਆਹੋ, ਪੜ੍ਹਾਈ ਇਹਨੂੰ ਕਰਨੀ ਚਾਹੀਦੀ ਹੈ, ਉਹੀ ਗੱਲ ਹੈ। ਦੱਸ ਯਾਰ ਕੀ ਬੰਦਾ ਕਰੇ। ਕੀ ਕਾਕੇ ਕੀ ਕਰ ਰਿਹਾ?
ਹੋਰ
ਦੇਖਿਓ ਦੇਖਿਓ ਦੇਖਿਓ, ਉਲਟਾ ਕੰਮ ਹੈ, ਉਲਟਾ ਜ਼ਮਾਨਾ ਆ ਗਿਆ ਹੁਣ। ਨਹੀਂ ਸੋ ਨਿਆਣੇ ਦਾ ਨਿੱਕੇ ਨਿੱਕੇ ਦੇਖ ਲਓ ਯਾਰ, ਕੀ ਕਰਦੇ ਨੇ ਯਾਰ ਜਵਾਕ, ਹੈ ਨਾ?
ਹੋਰ ਜਵਾਕਾਂ ਦਾ ਸਰਿਆ ਹੀ ਪਿਆ ਬਸ।
ਹੋਰ ਨਿੱਕੇ ਨਿੱਕੇ ਜਵਾਕ ਕਮਾਲ ਕਰਦੇ ਨੇ, ਅਚੰਭਿਤ ਕਰ ਦਿੰਦੇ ਨੇ, ਹੈ ਨਾ?
ਜੰਮਦੇ ਦੇ ਕੰਪਿਊਟਰ ਨੇ ਹੈ।
ਹੋਰ ਸਰਪ੍ਰਾਈਜ਼ ਕਰ ਦਿੰਦੇ ਨੇ ਹਰ ਵਾਰੀ ਜਵਾਕ ਯਾਰ। ਹਾਂਜੀ, ਤੇ ਜਿਹੜੀ ਚੀਜ਼ ਦਾ ਇੰਤਜ਼ਾਰ ਸੀ ਉਹ ਘੜੀ ਆ ਚੁੱਕੀ ਹੈ, ਯਾਨੀ ਕਿ ਅਸੀਂ ਡਾਈਜ਼ਡ ਵਿੱਚ ਚੀਜ਼ ਡਾਈਜ਼ਡ ਪਾਤੇ ਨੇ ਮੈਕਰੋਨੀ ਮੈਗੀ ਦੇ ਵਿੱਚ।
ਹੈਲੋ, ਹਾਂਜੀ, ਕੀ ਕੀਤਾ ਜਾ ਰਿਹਾ ਹੈ? ਤੁਸੀਂ ਕੀ ਕਰ ਰਹੇ ਹੋ? ਇੰਗਲਿਸ਼ ਬੋਲ ਕੇ ਦਿਖਾਓ ਮਾੜੀ ਜੀ।
इंग्लिश में फोन को क्या कहते हैं? फोन।
क्या कहते हैं?
चलो पत्ते को इंग्लिश में क्या?
दोबारा।
फोटो।
<laughs> नहीं, इंग्लिश को क्या बोलते हैं?
फोटो।
हाँ, फोन को क्या बोलते हैं?
फोन।
<laughs> ਅੱਛਾ। ਓ ਮਾਈ ਗੋਡ, ਚੀਜ਼ ਸਾਰਾ ਮੈਲਟ ਹੋ ਚੁੱਕੀ ਹੈ।
ਚੱਕ ਕੇ ਦੇਖਾਂ। ਓ ਮਾਈ।
ਓ ਹੋ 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 ਹੋ, ਤਾਰਾਂ ਤਾਰਾਂ, ਹਾਏ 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 ਹਾਏ, ਵਾਹ ਜੀ ਵਾਹ।
ਐਚ ਨੰਨੂ ਨੇ ਖਾਧੀ ਸੀ ਸਿੰਪਲ, ਮੈਂ ਆਪਣੇ ਲਈ ਐਚ ਹੀ ਪਾ
ਅੱਛਾ, ਨੰਨੂ ਨੇ ਖਾਧੀ ਸੀ। ਓ ਮਾਈ ਗੋਡ, ਬਸ ਵੀਰ ਜੀ, ਓਏ ਹੋਏ, ਤਾਰਾਂ ਦੇ ਤਾਰਾਂ ਤਾਰਾਂ।
ਮਿਰਚਾਂ ਮੁਰਚਾਂ ਪਾ ਲਵਾਂ ਨਾ ਵਿੱਚ। ਇਹ ਮੈਨੂੰ ਬੜੀ ਪਸੰਦ ਹੈ ਜਦੋਂ ਐਵੇਂ ਉਹ ਹੁੰਦਾ ਨਾ ਖਿਚੜੀ, ਇਹ ਚੀਜ਼ ਮੈਨੂੰ ਬਹੁਤ ਪਸੰਦ ਹੈ ਯਾਰ।
ਸਹੀ ਗੱਲ ਹੈ ਯਾਰ, ਮੈਲਟ ਹੋ ਗਿਆ ਨਾ, ਉਹਦੇ ਕਿੰਨਾ ਸੋਹਣਾ ਲੱਗ ਰਿਹਾ। ਵਾਓ, ਗਰਮ ਗਰਮ ਪਾਣੀ ਆ ਗਿਆ ਮੂੰਹ 'ਚ। ਆਹਾ, ਕਿਆ ਖੁਸ਼ਬੂ ਹੈ। ਗੱਡੀ ਸਾਡੀ ਦੀ ਰੂਪਰੇਖਾ ਹੀ ਚੇਂਜ ਹੋ ਗਈ ਆ। ਦੇਖੋ, ਕਿਆ ਬਾਤ ਹੈ, ਕਿਵੇਂ ਚਮਕਾ ਮਾਰ ਰਹੀ ਯਾਰ ਮੰਨੀ।
ਉਹ ਆਈ ਅੱਗੇ ਉਹ ਲਾਂਦਾ ਰਿਹਾ ਨਾ ਜਦੋਂ।
ਹਾਂਜੀ, ਤੇ ਇੱਧਰ ਸਫਾਈ ਅਭਿਆਨ ਚੱਲ ਰਿਹਾ ਸਾਹਮਣੇ। ਉਹ ਜਿਹੜੀ ਕੋਰਨਰ ਕੂਰ 'ਚ ਮਿੱਟੀ ਮੁੱਟੀ ਪਈ ਹੋਈ ਸੀ, ਸਾਰਾ ਸਾਫ਼ ਕਰ ਰਹੇ ਨੇ ਅੱਜ ਡੈਡੀ। ਅੱਜ ਛੁੱਟੀ ਮਿਲੀ ਆ ਤੇ ਫ੍ਰੀ ਹੋਏ ਨੇ, ਤੇ ਫਿਰ ਬਹਿੰਦੇ ਨਹੀਂ ਟਿਕ ਕੇ। ਆਹੀ ਕੰਮ ਚੱਲਦਾ ਸਾਡੇ। ਇੱਧਰ ਆ ਬੀੜੀਆਂ ਸਿਗਰਟਾਂ ਨੇ ਬਹੁਤ ਤੰਗ ਕੀਤਾ ਹੋਇਆ। ਆਹ ਦੇਖੋ, ਆਹ ਹੁਣ ਇਹਨਾਂ ਦੀ ਆ ਸ਼ਾਮਤ ਬਸ ਆਈ ਲਓ। ਇਹਨਾਂ ਨੇ ਬਹੁਤ ਤੰਗ ਕੀਤਾ ਪਿਆ ਗੁਆਂਢੀਆਂ ਨੇ। ਹੈ, ਇਹਨਾਂ ਦਾ ਹੁਣ ਕਰਨਾ ਪੈਣਾ ਬੰਦੋਬਸਤ, ਨਹੀਂ
ਤੇ ਹੋਰ ਕਰਨਾ ਹੀ ਪੈਣਾ।
ਹੋਰ ਕੀ। ਤੇ ਓਏ, ਪੈਕਟ ਕਿੱਧਰ ਗਿਰ ਗਿਆ? ਓਏ ਹੋਏ, ਆ ਸਮਾਨ ਮੰਗਾਇਆ ਅੱਜ ਚਾਹ ਵਾਸਤੇ।
ਪਤਾ ਕੀ ਹੋਇਆ ਸੀ?
ਉਹ ਚੰਨ ਦੇਖੋ ਸਾਹਮਣੇ, ਚੰਨ ਨਜ਼ਰ ਆ ਰਿਹਾ, ਉਹ ਦੇਖੋ।